ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਸੀ ਇੱਥੇ ਮਾਰਨਿੰਗ ਦਾ। ਮਾਰਨਿੰਗ ਵਿੱਚ ਅੱਜ ਕਿਚਨ ਦਾ ਜਿਹੜਾ ਰੂਟੀਨ ਸੀ ਮੇਰਾ ਬਹੁਤ ਬਿਜ਼ੀ ਸੀ। ਕੁਕਿੰਗ ਦਾ ਕੰਮ ਅੱਜ ਥੋੜ੍ਹਾ ਜ਼ਿਆਦਾ ਸੀ ਨਾਰਮਲ ਕੁਕਿੰਗ ਨਾਲੋਂ ਨਾ। ਕਈ ਵਾਰ ਆਪਣਾ ਕੁਕਿੰਗ ਦਾ ਕੰਮ ਥੋੜ੍ਹਾ ਜ਼ਿਆਦਾ ਵੱਧ ਜਾਂਦਾ ਹੁੰਦਾ, ਕਿਉਂਕਿ ਅੱਜ ਸਬਜ਼ੀਆਂ ਦੋ ਬਣਨੀਆਂ ਸੀ। ਇੱਕ ਸਬਜ਼ੀ ਬਣਾਉਣੀ ਸੀ ਦਵਿੰਦਰ ਤੇ ਮੰਮੀ ਨੇ ਆਪਣੇ ਲਈ ਮੂਲੀਆਂ ਦੀ। ਮੈਂ ਮੂਲੀਆਂ ਨਹੀਂ ਖਾਂਦੀ, ਉਸ ਕਰਕੇ ਫਿਰ ਮੈਂ ਡਿਸਾਈਡ ਕੀਤਾ ਮੈਂ ਆਪਣੇ ਵਾਸਤੇ ਚਣੇ ਬਣਾ ਲੈਂਦੀ ਹਾਂ, ਸੁੱਕੇ ਚਣੇ, ਚਿੱਟੇ ਚਣੇ ਫਰੋਜ਼ਨ ਮੇਰੇ ਕੋਲ ਪਈ ਸੀ ਫਰੀਜ਼ਰ ਵਿੱਚ, ਵੀ ਚਨਾ ਮਸਾਲਾ ਮੈਂ ਬਣਾ ਕੇ ਰੱਖ ਲੈਂਦੀ ਦੁਪਹਿਰ ਦੇ ਲੰਚ ਵਾਸਤੇ। ਇਸ ਕਰਕੇ ਦੋ ਸਬਜ਼ੀਆਂ ਹੋ ਗਈਆਂ। ਅਤੇ ਇੱਕ ਬ੍ਰੇਕਫਾਸਟ ਲਈ ਮੈਂ ਆਪਣਾ ਛੋਟੇ ਕੁੱਕਰ ਵਿੱਚ ਦਲੀਆ ਬਣਨਾ ਰੱਖਿਆ ਸੀ। ਦਲੀਆ ਮੈਂ ਪ੍ਰੈਸ਼ਰ ਕੁੱਕ ਕਰ ਲਿਆ ਸੀ ਅਤੇ ਪ੍ਰੈਸ਼ਰ ਕੁੱਕ ਕਰਨ ਤੋਂ ਬਾਅਦ ਫਿਰ ਮੈਂ ਉਹਨੂੰ ਦੁੱਧ ਪਾ ਕੇ ਬਿਨਾਂ ਢੱਕਣ ਤੋਂ ਵੀ, ਬਿਨਾਂ ਵਿਸਲ ਲਗਵਾਏ ਗੈਸ 'ਤੇ ਪਕਾ ਲੈਂਦੀ ਹੁੰਦੀ ਹਾਂ। ਇੱਕ ਸਾਈਡ 'ਤੇ ਮੈਂ ਕੜਾਹੀ ਵਿੱਚ ਮੈਂ ਲਗਾ ਰਹੀ ਹਾਂ ਤੜਕਾ ਮੂਲੀਆਂ ਦੀ ਸਬਜ਼ੀ ਵਾਸਤੇ। ਵੈਸੇ ਸਬਜ਼ੀ ਮੰਮੀ ਨੇ ਬਣਾਉਣੀ ਸੀ, ਉਹ ਆਪਣੀ ਪਸੰਦ ਦੀ ਆਪ ਹੀ ਬਣਾਉਂਦੇ ਹੁੰਦੇ ਨੇ, ਕਿਉਂਕਿ ਮੈਂ ਖਾਂਦੀ ਨਹੀਂ, ਮੈਨੂੰ ਨਹੀਂ ਪਤਾ ਕਿਸ ਤਰ੍ਹਾਂ ਦੀ ਬਣਨੀ ਚਾਹੀਦੀ ਆ, ਮੈਂ ਕਦੇ ਖਾਧੀ ਨਹੀਂ, ਮੈਨੂੰ ਅੱਛੀ ਵੀ ਨਹੀਂ ਲੱਗਦੀ। ਫਿਰ ਮੈਂ ਕਿਹਾ ਚਲੋ ਮੈਂ ਤੜਕਾ ਲਗਾ ਦਿੰਦੀ ਹਾਂ, ਕਿਉਂਕਿ ਮੰਮੀ ਦੀ ਸਪੀਡ ਕਾਫੀ ਸਲੋਅ ਆ, ਇੰਨਾ ਕੰਮ ਨਹੀਂ ਹੁੰਦਾ, ਇੰਨਾ ਹੱਥ ਤੇਜ਼ ਨਹੀਂ ਚੱਲਦਾ, ਅਤੇ ਮੈਂ ਕੁਕਿੰਗ ਦਾ ਕੰਮ ਕਾਫੀ ਕਰਨਾ ਸੀ ਇੱਥੇ। ਫਿਰ ਉਸ ਤੋਂ ਬਾਅਦ ਦਵਿੰਦਰ ਦਾ ਬ੍ਰੇਕਫਾਸਟ ਤਿਆਰ ਕਰਨਾ ਸੀਗਾ ਅਤੇ ਫਿਰ ਖੇਤ ਵਾਲਿਆਂ ਦੀ ਰੋਟੀ ਬਣਾਉਣੀ ਸੀ। ਅੱਜ ਖੇਤ ਕੰਮ ਕਰ ਰਹੇ ਨੇ ਬੰਦੇ ਅਤੇ ਇੱਕ ਦਿਹਾੜੀ ਦੀ ਰੋਟੀ ਵੀ ਜਾਣੀ ਸੀ, ਉਸ ਕਰਕੇ ਫਿਰ ਮੈਨੂੰ ਵੀ ਜਲਦੀ ਸੀ। ਫਿਰ ਜਦੋਂ ਖੇਤ 'ਚ ਰੋਟੀ ਜਾਣੀ ਹੁੰਦਾ ਹੁੰਦਾ ਵੀ ਟਾਈਮ 'ਤੇ ਰੋਟੀ ਸਬਜ਼ੀ ਤਿਆਰ ਹੋਵੇ, ਉਸ ਕਰਕੇ ਫਿਰ ਮੈਂ ਕਿਹਾ ਚਲੋ ਸਬਜ਼ੀ ਨੂੰ ਤੜਕਾ ਮੈਂ ਲਗਾ ਕੇ ਦੇ ਦਿੰਦੀ ਹਾਂ।
ਫਿਰ ਮੈਂ ਕਿਵੇਂ ਦੁਬਾਰੇ ਖਾਵਾਂ ਆ ਕੇ?
ਰੋਟੀ?
ਹਾਂ।
8:15 ਹੋ ਗਏ, ਕਿੰਨੇ ਵਜੇ
ਮੈਂ ਤਾਂ ਇਹੀ ਕਹਿੰਦਾ ਜੀ, ਮੈਂ ਖਾਈ ਜਾਂਦਾ ਹਜੇ, ਨਿੰਮੇ ਹੋਰੀ ਗਏ ਆ ਮਸਾਲਾ ਮਸੂਲਾ ਲਾਉਣਗੇ।
ਤੇ ਦੁਬਾਰੇ ਆਉਂਗੇ ਤਾਂ ਕਿੰਨੇ ਟਾਈਮ ਆਉਂਗੇ?
ਹੈਂ?
ਪਾਣੀ ਪੀਤਾ ਕੁਛ ਉਹਨੂੰ ਦੁਬਾਰੇ?
ਮੈਂ ਪਾਣੀ ਤਾਂ ਮੈਂ ਪੀ ਲੈਣਾ, ਕੋਈ ਨਹੀਂ, ਤੁਸੀਂ ਬਣਾ ਹੀ ਦਿਓ ਚਿੱਲਾ। ਕਾਰਨ ਇਹ ਆ ਵੀ ਹੁਣ ਫਿਰ ਮੈਨੂੰ ਤਾਂ ਉੱਥੇ ਘੰਟਾ ਸੈੱਟ ਕਰਾਉਣ ਤੇ ਲੱਗ ਗਿਆ, ਫਿਰ ਮੇਰਾ ਉੱਧਰੋਂ ਫਰੂਟ ਟਾਈਮ ਹੋ ਜੂ।
ਫਿਰ ਮੈਂ ਚੀਲੇ ਦੀ ਤਿਆਰੀ ਕਰਦੀ ਆ ਨਾ, ਮੈਂ ਕਿਹੜਾ ਤਿਆਰੀ ਕਰੀ ਆ।
ਅੱਛਾ। ਲੱਡੂ ਜੇ ਵਧੀਆ ਲੇਖੇ ਲੱਗਣਗੇ ਹਨਾ।
ਹੋਰ।
ਦੇਖਦਾ ਮੈਂ ਜਮਾਂ ਨਹੀਂ ਖਾਧਾ ਇੱਕ ਵੀ।
ਤੇ ਮੈਂ ਕਿਹੜਾ ਖਾਧਾ, ਇੱਕ ਲੱਡੂ ਖਾਧਾ ਹੋਇਆ।
ਹਾਂ, ਮੈਂ ਇੱਕ ਵੀ ਨਹੀਂ ਖਾਧਾ। ਮੈਂ ਮੂੰਹ ਤੇ ਨਹੀਂ ਧਰਿਆ ਨਾ, ਮੰਮੀ ਨੇ ਮੂੰਹ ਤੇ ਧਰਿਆ ਹੈ ਨਾ।
ਕੁਛ ਹੋਰ ਖਾਧਾ ਹੋਊਗਾ। ਮੰਮੀ ਨੇ ਵੀ ਮੂੰਹ ਕਰੇ।
ਖਾ ਰਹੇ ਨੇ।
ਮੰਮੀ ਤਾਂ ਮਿੱਠਾ ਖਾਂਦੇ ਨੇ ਨਾ।
ਅਤੇ ਇੱਧਰ ਬਣ ਰਿਹਾ ਸੀ ਦਵਿੰਦਰ ਦਾ ਬ੍ਰੇਕਫਾਸਟ। ਬੇਸਣ ਵਾਲੇ ਚੀਲੇ ਵਿੱਚ ਸਬਜ਼ੀਆਂ ਪਾਈਆਂ ਨੇ, ਵੀ ਥੋੜ੍ਹੀ ਮੈਂ ਸੂਜੀ ਪਾਈ ਹੈ। ਸੂਜੀ ਨਾਲ ਨਾ ਕ੍ਰਿਸਪ ਹੋ ਜਾਂਦਾ ਚੀਲਾ, ਖਾਣ ਵਿੱਚ ਅੱਛਾ ਲੱਗਦਾ। ਬਾਕੀ ਆਪ ਆਪਦੀ ਚੋਇਸ ਹੁੰਦੀ ਹੈ। ਦਵਿੰਦਰ ਨੂੰ ਸੂਜੀ ਪਾ ਕੇ ਵਧੀਆ ਲੱਗਦਾ, ਬੇਸਣ ਚੀਲੇ ਸੂਜੀ ਪਾ ਦਿਓ। ਉਹਨਾਂ ਨੇ ਖੇਤ ਜਾਣਾ ਸੀ, ਇਸ ਕਰਕੇ ਮੈਂ ਕਿਹਾ ਤੁਸੀਂ ਬ੍ਰੇਕਫਾਸਟ ਆਪਣਾ ਕਰ ਜਾਓ, ਫਿਰ ਤੁਸੀਂ ਲੇਟ ਹੋ ਜਾਓਗੇ, ਮੈਂ ਤੁਹਾਡੇ ਲਈ ਬੈਠੀ ਰਹੂੰ ਰਸੋਈ 'ਚ, ਉਵੇਂ ਜਿਵੇਂ ਖੰਡਿਆਰ ਦੇ ਖੰਡਾਈ, ਤੁਸੀਂ ਆਪਣਾ ਬ੍ਰੇਕਫਾਸਟ ਕਰਕੇ ਜਾਓ।
ਇਹ ਲੋ ਜੀ ਆਪਕਾ ਬ੍ਰੇਕਫਾਸਟ।
ਲਓ ਜੀ, ਸੌਸ।
ਲੋ ਜੀ, ਸੌਸ ਲਿਆਉਣੀ ਹੈ, ਫੜੋ।
ਲਓ ਜੀ, ਚਮਚਾ ਸੌਸ।
ਚਮਚਾ ਵੀ, ਸੌਸ ਵੀ। ਠੀਕ। ਹੁਣ ਮੈਂ ਬਾਹਰ ਬਹਿ ਕੇ ਕਰਦੀ ਹਾਂ ਆਪਣਾ ਬ੍ਰੇਕਫਾਸਟ। ਟਾਈਮ ਹੋ ਰਿਹਾ 9:20 ਦਾ। ਹੁਣ ਮੈਂ ਬਾਹਰ ਚੱਲੀ ਧੁੱਪੇ। ਇੱਥੇ ਮੈਂ ਕੁਰਸੀਆਂ ਵਗੈਰਾ ਅੰਦਰ ਉੱਪਰ ਰੱਖਦੀ ਹਾਂ, ਨੀਚੋਂ ਮੈਟ ਵਗੈਰਾ ਸਾਰਾ ਕੁਛ ਚੱਕਦਾ, ਫਲੋਰ ਖਾਲੀ ਕਰਤਾ। ਹੈਲਪਰ ਆਈ ਹੋਈ ਆ, ਆਪਦਾ ਝਾੜੂ ਪੋਚਾ ਕਰ ਲੂਗੀ ਉਹ। ਤੇ ਮੈਂ ਮੰਜਾ ਡਾਲਿਆ ਬਾਹਰ ਤੇ ਇੱਥੇ ਬੈਠ ਕੇ ਧੁੱਪੇ ਕਰਦੇ ਹਾਂ ਆਪਣਾ ਬ੍ਰੇਕਫਾਸਟ। ਕਿਚਨ ਦਾ ਕੰਮ ਬਸ ਮੇਰਾ ਡਨ ਆ, ਸਿਰਫ ਕਿਚਨ ਸਾਫ਼ ਕਰਨੀ ਆ।
ਤੇ ਭਾਂਡੇ ਮਾਂਜਣੇ ਨੇ ਤੇ ਖਾਣ ਪਕਾਉਣ ਸਾਰਿਆਂ ਨੂੰ ਖਵਾਤਾ, ਸਾਰਿਆਂ ਨੂੰ ਖਵਾਉਣ ਪਿੱਛੋਂ ਫਿਰ ਆਪਦੀ ਵਾਰੀ ਆਉਂਦੀ ਬਾਅਦ ਵਿੱਚ। ਬ੍ਰੇਕਫਾਸਟ ਮੈਂ ਕਰ ਲਿਆ ਤੇ ਟਾਈਮ ਹੋ ਗਿਆ 9:40 ਦਾ। ਭਾਂਡੇ ਵੀ ਮੇਰੇ ਹਜੇ ਇੱਥੇ ਪਏ ਨੇ, ਅੰਦਰ ਮੈਂ ਗਈ ਨਹੀਂ। ਇੱਥੇ ਧੁੱਪ ਨਾ ਨਿੱਘੀ ਨਿੱਘੀ ਲੱਗ ਰਹੀ ਸੀ, ਬਹੁਤ ਆਰਾਮ ਆ ਰਿਹਾ ਸੀ ਨਿੱਘ 'ਚ। ਤੇ ਅੰਦਰ ਹੈਲਪਰ ਪੋਚਾ ਵੀ ਲਗਾ ਰਹੀ ਸੀ, ਪੱਖੇ ਚੱਲ ਰਹੇ ਸੀ। ਮੈਂ ਕਿਹਾ ਚਲੋ ਇੰਨੇ ਮੈਂ ਧੁੱਪ ਸੇਕ ਲਾਂ, ਫਿਰ ਮੈਂ ਜਾ ਕੇ ਕੰਮ ਕਰਦੀ ਹਾਂ, ਕੰਮ ਹੋ ਜਾਣੇ ਨੇ। ਪਰ ਮੇਰਾ ਦਿਲ ਕਰ ਰਿਹਾ ਸੀ ਮੈਂ ਧੁੱਪੇ ਬੈਠਾਂ, ਕਿਉਂਕਿ ਆਪ ਕੰਮ ਕਰਦੇ ਕਰਦੇ ਸਾਰਾ ਦਿਨ ਖੜ੍ਹੀ ਲੱਤ 'ਤੇ ਰਹਿੰਦੇ, ਕਈ ਵਾਰ ਆਪਦੇ ਆਪ ਨੂੰ ਟਾਈਮ ਹੀ ਨਹੀਂ ਲੱਗਦਾ ਵੀ ਆਪਾਂ ਰੈਸਟ ਕਰੀਏ, ਹੈ ਨਾ। ਮੇਰਾ ਦਿਲ ਕਰ ਰਿਹਾ ਸੀ ਧੁੱਪ ਸੇਕਾਂ, ਮੈਂ 10 ਮਿੰਟ ਹੁਣ ਧੁੱਪ ਸੇਕੀ, 10 ਮਿੰਟ ਵਿੱਚ ਮੇਰਾ ਬ੍ਰੇਕਫਾਸਟ ਹੋ ਗਿਆ। ਤੇ ਹੁਣ ਚੱਲਦੇ ਅੰਦਰ, ਤੇ ਅੰਦਰ ਕਿਚਨ ਦੀ ਸਾਫ਼ ਸਫਾਈ ਕਰਦੇ ਹਾਂ, ਪੱਖੇ ਵਗੈਰਾ ਬੰਦ ਕਰਦੇ ਹਾਂ, ਮੈਟ ਵਗੈਰਾ ਜਿਹੜੇ ਧੁੱਪੇ ਧਰੇ ਸੀ ਝਾੜ ਕੇ ਉਹ ਲਗਾਵਾਂਗੇ, ਸੈਟਿੰਗ ਕਰਾਂਗੇ ਸਾਰੇ ਘਰ ਦੇ ਸਮਾਨ ਦੀ, ਕਿਉਂਕਿ ਜਦੋਂ ਝਾੜੂ ਪੋਚਾ ਲੱਗ ਜਾਂਦਾ ਨਾ, ਫਿਰ ਉਸ ਤੋਂ ਬਾਅਦ ਐਂ ਹੁੰਦਾ ਵੀ ਸਾਰਾ ਘਰ ਸੈੱਟ ਕਰ ਦਈਏ, ਪਰਦੇ ਵਗੈਰਾ ਸੈੱਟ ਕਰ ਦਈਏ, ਕੁਰਸੀਆਂ ਸੈੱਟ ਕਰ ਦਈਏ। ਤੇ ਜਦੋਂ ਹੈਲਪਰ ਆਉਂਦੇ ਫਿਰ ਉਦੋਂ ਸਮਾਨ ਇੱਧਰ ਉੱਧਰ ਹੁੰਦਾ, ਉਹਨੇ ਵੀ ਪੋਚਾ ਝਾੜੂ ਲਗਾਉਣਾ ਹੁੰਦਾ, ਕੋਈ ਐਕਸਟਰਾ ਚੀਜ਼ ਆਪਾਂ ਵੀ ਚੱਕ ਦਿੰਦੇ, ਮੈਟ ਵਗੈਰਾ ਬਾਹਰ ਪਾ ਦਿੰਦੇ ਧੁੱਪੇ। ਤੇ ਫਿਰ ਕਿਚਨ ਦਾ ਕੰਮ ਕਰਦੇ ਹਾਂ, ਕਿਚਨ ਦੀ ਕਲੀਨਿੰਗ ਕਰਕੇ ਡਨ। ਉਸ ਤੋਂ ਬਾਅਦ ਫਿਰ ਮੈਂ ਪਾਠ ਕਰਦੀ ਹਾਂ। ਪਾਠ ਕਰਕੇ ਫਿਰ ਧੁੱਪ ਸੇਕਾਂਗੇ, ਐਨੇ ਫਰੂਟ ਟਾਈਮ ਹੋ ਜਾਊਗਾ। ਐਂ ਸਾਰਾ ਦਿਨ ਕੁਛ ਨਾ ਕੁਛ ਚੱਲਦਾ ਹੀ ਰਹਿੰਦਾ ਹੁੰਦਾ। ਔਰ ਅੱਛਾ ਲੱਗਦਾ ਜਦੋਂ ਆਪਾਂ ਆਪਣੇ ਆਪ ਨੂੰ ਬਿਜ਼ੀ ਰੱਖੀਏ ਨਿੱਕੇ ਨਿੱਕੇ ਕੰਮਾਂ 'ਚ, ਘਰਦਿਆਂ 'ਚ ਪਾਠ ਕਰ ਲਈਏ, ਕੋਈ ਵੀਡੀਓ ਐਡਿਟ ਕਰ ਲਈਏ, ਕੁਛ ਫੋਨ 'ਤੇ ਆਪਣਾ ਕੁਛ ਆਪਣਾ ਵੀਡੀਓ ਪ੍ਰੋਗਰਾਮ ਕੁਛ ਦੇਖਣਾ ਉਹ ਦੇਖ ਲਓ, ਹੈ ਨਾ। ਕੋਈ ਘਰ ਦਾ ਨਿੱਕਾ ਮੋਟਾ ਕੰਮ ਯਾਦ ਆ ਗਿਆ ਉਹ ਕਰ ਲਓ, ਧੁੱਪੇ ਬਹਿ ਕੇ ਸਬਜ਼ੀ ਕੱਟ ਲਓ, ਮਟਰ ਕੱਢ ਲਓ। ਐਂ ਆਪਾਂ ਆਪਣੇ ਆਪ ਨੂੰ ਜਦੋਂ ਬਿਜ਼ੀ ਰੱਖਦੇ ਹਾਂ ਵਧੀਆ ਲੱਗਦਾ। ਆਪਣੀਆਂ ਟੈਨਸ਼ਨਾਂ ਫਿਰ ਜਿਹੜੀਆਂ ਆਪਾਂ ਨਾਲ ਓਵਰ ਥਿੰਕ ਕਰਦੇ ਹਾਂ ਨਾ, ਓਵਰ ਥਿੰਕਿੰਗ ਆਪਾਂ ਭੈਣਾਂ ਘਰੇ ਬਹੁਤ ਕਰਦੇ ਹਾਂ, ਫਿਰ ਉਹ ਚੀਜ਼ ਤੋਂ ਵੀ ਬਚ ਰਹੇ ਨੇ ਜਦੋਂ ਆਪਾਂ ਆਪਣੇ ਆਪ ਨੂੰ ਬਿਜ਼ੀ ਰੱਖਦੇ ਹਾਂ। ਸੋ ਮੇਰੀ ਕੋਸ਼ਿਸ਼ ਇਹ ਹੁੰਦੀ ਹੈ ਕਿ ਮੈਂ ਆਪਣੇ ਆਪ ਨੂੰ ਕੰਮਾਂ 'ਚ ਬਿਜ਼ੀ ਰੱਖਾਂ। ਜਦੋਂ ਵਿਹਲੇ ਬਹਿ ਜਾਂਦੇ ਫਿਰ ਦਿਮਾਗ ਵਿੱਚ ਬਹੁਤ ਕੁਛ ਚੱਲਣ ਲੱਗ ਜਾਂਦਾ। ਸੋ ਵਿਹਲੇ ਬੈਠਣ ਨਾਲੋਂ ਚੰਗਾ ਕੰਮ 'ਚ ਲੱਗੀਏ। ਚੱਲੀ ਅੰਦਰ, ਹੁਣ ਮੈਂ ਵੀ ਕੰਮ ਲੱਗਾ ਆਪਣੇ।
ਤੇ ਹੁਣ 10 ਵਜੇ ਨੂੰ ਕਿਚਨ ਦਾ ਕੰਮ ਮੇਰਾ ਸਾਰਾ ਡਨ ਸੀ, ਕਿਚਨ ਕਲੀਨ ਹੋ ਗਈ ਸੀ, ਹੌਲੀ ਹੀ ਹੋ ਜਾਂਦੀ ਕਿਚਨ। ਆਪਾਂ ਸਾਫ਼ ਕਰ ਦਿੰਦੇ, ਸਾਰੇ ਭਾਂਡੇ ਝੱਕਦਾਰ ਹੋ ਜਾਂਦੀ ਹੈ, ਭਾਂਡੇ ਸਾਫ਼ ਸੁਥਰੇ ਹੋ ਜਾਂਦੇ ਨੇ, ਕਿਚਨ ਕਲੀਨ ਹੋ ਜਾਂਦੀ ਹੈ। ਫਿਰ ਕਿਚਨ ਨਾ ਹੌਲੀ ਜਿਹੀ ਲੱਗਣ ਲੱਗ ਜਾਂਦੀ, ਖਾਲੀ ਖਾਲੀ ਜੀ, ਬਹੁਤ ਵਧੀਆ ਲੱਗਦੀ ਹੈ ਸਾਫ਼ ਸੁਥਰੀ ਜੀ। ਚਲੋ ਸਵੇਰੇ ਜਦੋਂ ਕੰਮ ਹੁੰਦਾ ਕੁਕਿੰਗ ਦਾ, ਇੱਕ ਵਾਰ ਖਲਾਰਾ ਤਾਂ ਜ਼ਰੂਰ ਪੈਂਦਾ। ਅੱਜ ਕੁਕਿੰਗ ਬਹੁਤ ਜ਼ਿਆਦਾ ਸੀ ਤੇ ਭਾਂਡੇ ਬਹੁਤ ਜ਼ਿਆਦਾ ਸੀ ਅੱਜ। ਜਿਸ ਦਿਨ ਕੁਕਿੰਗ ਦਾ ਕੰਮ ਜ਼ਿਆਦਾ ਹੁੰਦਾ ਨਾ, ਫਿਰ ਭਾਂਡੇ ਇੰਨੇ ਜ਼ਿਆਦਾ ਹੋ ਜਾਂਦੇ ਨੇ ਸਾਫ਼ ਕਰਨ ਵਾਲੇ, ਢੇਰ ਹੀ ਲੱਗ ਜਾਂਦਾ ਭਾਂਡਿਆਂ ਦਾ। ਅੱਜ ਕੁਕਿੰਗ ਦਾ ਕੰਮ ਜ਼ਿਆਦਾ ਸੀ, ਉਸ ਕਰਕੇ ਭਾਂਡੇ ਜ਼ਿਆਦਾ ਸੀ। ਇੱਕ ਜੋ ਕੰਮ ਤੇਜ਼ੀ ਨਾਲ ਕਰਦੇ ਆ ਨਾ, ਫਿਰ ਭਾਂਡੇ ਇਕੱਠੇ ਹੋ ਜਾਂਦੇ, ਨਹੀਂ ਤਾਂ ਆਪਾਂ ਥੋੜ੍ਹੇ ਥੋੜ੍ਹੇ ਕਰਕੇ ਮੈਂ ਤਾਂ ਨਾਲ ਦੀ ਨਾਲ ਸਾਫ਼ ਕਰੀ ਜਾਂਦੀ ਹੁੰਦੀ ਹਾਂ। ਇੱਕ ਜਦੋਂ ਕੁਕਿੰਗ ਦਾ ਕੰਮ ਜ਼ਿਆਦਾ ਹੁੰਦਾ, ਫਿਰ ਐਂ ਹੁੰਦਾ ਇਕੱਠੇ ਹੀ ਬਾਅਦ ਵਿੱਚ ਸਾਫ਼ ਕਰਾਂਗੇ ਸਾਰੇ, ਵੀ ਟਾਈਮ ਨਹੀਂ ਵਿੱਚ ਹੀ ਲੱਗਦਾ। ਇੱਧਰ ਮੇਰੀ ਸਬਜ਼ੀ ਬਣੀ ਪਈ ਚਨਾ ਮਸਾਲਾ ਦੁਪਹਿਰੇ ਲੰਚ ਵਾਸਤੇ। ਮੈਂ ਮੂਲੀਆਂ ਦੀ ਸਬਜ਼ੀ ਨਹੀਂ ਖਾਂਦੀ, ਮੈਨੂੰ ਅੱਛੀ ਨਹੀਂ ਲੱਗਦੀ ਹੈਗੀ। ਤੇ ਕਿਚਨ ਹੋ ਗਈ ਕਲੀਨ, ਕਿਚਨ ਦਾ ਕੰਮ ਡਨ ਹੋ ਗਿਆ, ਖਾਣ ਪੀਣ ਦਾ ਸਾਫ਼ ਸੂਫ ਕਰਨ ਦਾ। ਤੇ ਇਸ ਤੋਂ ਬਾਅਦ ਫਿਰ ਮੈਂ ਆਪਣੇ ਹੁਣ ਦੂਸਰੇ ਕੰਮਾਂ ਵੱਲ ਹੁੰਦੀ ਹਾਂ।
ਲੋ ਜੀ, ਹੁਣ ਆਪਾਂ ਕਰਦੇ ਹਾਂ ਕੌਫੀ ਬੀਟ। ਇਹ ਕੌਫੀ ਬੀਟ ਕਰੀ ਹੋਈ ਜਿਹੜਾ ਆਪਾਂ ਬਣਾ ਕੇ ਪੀਂਦੇ ਹਾਂ ਨਾ, ਬਹੁਤ ਟੇਸਟੀ ਲੱਗਦੀ ਹੈ। ਜਿਨ੍ਹਾਂ ਨੂੰ ਕੌਫੀ ਪਸੰਦ ਨਹੀਂ ਹੈਗੀ, ਜੋ ਇਸ ਤਰੀਕੇ ਨਾਲ ਕੌਫੀ ਬਣਾ ਕੇ ਪੀਊਗਾ, ਬਹੁਤ ਟੇਸਟੀ ਲੱਗਦੀ ਹੈ। ਦਵਿੰਦਰ ਕੌਫੀ ਪਹਿਲਾਂ ਬਿਲਕੁਲ ਨਹੀਂ ਪੀਂਦੇ ਸੀ, ਪਰ ਜਦੋਂ ਬੀਟ ਕਰੀ ਹੋਈ ਕੌਫੀ ਮੈਂ ਉਹਨਾਂ ਨੂੰ ਦੇਣ ਲੱਗ ਗਈ, ਹੁਣ ਕਹਿੰਦੇ ਤੂੰ ਮੈਨੂੰ ਕੌਫੀ ਦੀ ਆਦਤ ਪਾ ਦੇ। ਹੁਣ ਰੋਜ਼ ਉਹਨਾਂ ਨੂੰ ਇੱਕ ਕੱਪ ਕੌਫੀ ਚਾਹੀਦੀ ਹੁੰਦੀ ਹੈ। ਬੀਟ ਕਰਕੇ ਰੱਖ ਲੈਂਦੀ ਹਾਂ ਮੈਂ, 4 ਦਿਨ, 5 ਦਿਨ, 3 ਦਿਨ, ਜਿੰਨੇ ਦਿਨ ਚੱਲੀ ਜਾਂਦੇ ਚੱਲੀ ਜਾਂਦੇ, ਬਿਲਕੁਲ ਖਰਾਬ ਨਹੀਂ ਹੁੰਦੀ। ਇੱਕ ਕੱਪ ਲਿਆ, ਇਹਦੇ ਵਿੱਚ ਪਾਵਾਂਗੇ ਕੌਫੀ। ਪਾਣੀ ਮੈਂ ਗਰਮ ਰੱਖਿਆ ਹੋਇਆ ਕੌਫੀ ਬੀਟ ਕਰਨ ਲਈ। 2 ਚਮਚੇ ਮੈਂ ਪਾਉਂਗੀ ਕੌਫੀ ਦੇ।
ਔਰ ਕੌਫੀ ਤੋਂ ਡਬਲ ਆਪਾਂ ਲਵਾਂਗੇ ਚੀਨੀ, 4 ਚਮਚੇ ਚੀਨੀ ਦੇ ਪਾਵਾਂਗੇ ਇਹਦੇ ਵਿੱਚ। ਮੋਟੀ ਚੀਨੀ ਨਾਰਮਲ ਜਿਹੜੀ ਆਪਾਂ ਯੂਜ਼ ਕਰਦੇ ਹਾਂ, ਪੀਸੀ ਹੋਈ ਨਾ ਪਾਇਓ, ਮੋਟੀ ਚੀਨੀ ਹੀ ਪਾਇਓ, ਇਹਦੇ ਨਾਲ ਹੀ ਵਧੀਆ ਬੀਟ ਹੋਊਗੀ। 4 ਚਮਚੇ ਪਾ ਲਏ ਆਪਾਂ ਚੀਨੀ ਦੇ। ਇੱਕ ਵਾਰ ਇਹਨੂੰ ਮਿਕਸ ਕਰ ਦਿਓ ਅੱਛੀ ਤਰ੍ਹਾਂ। ਉਸ ਤੋਂ ਬਾਅਦ ਆਪਾਂ ਲੈਣਾ ਪਾਣੀ। ਪਾਣੀ ਥੋੜ੍ਹਾ ਥੋੜ੍ਹਾ ਕਰਕੇ ਪਾਉਣਾ, ਇੱਕਦਮ ਜ਼ਿਆਦਾ ਨਹੀਂ ਪਾਉਣਾ, ਗਰਮ ਪਾਣੀ ਹੀ ਪਾਇਓ। 2 ਚਮਚੇ ਮੈਂ ਪਾ ਲਏ ਕੌਫੀ ਦੇ, ਪਾਣੀ ਦੇ, ਸੌਰੀ, ਗਰਮ ਪਾਣੀ ਦੇ। ਅੱਧਾ ਕੁ ਚਮਚਾ ਮੈਂ ਹੋਰ ਪਾਉਂਗੀ। ਗਰਮ ਕੌਫੀ, ਸੌਰੀ, ਗਰਮ ਪਾਣੀ ਪਾਉਂਗੇ ਤਾਂ ਬਹੁਤ ਵਧੀਆ ਬੀਟ ਹੋਊਗੀ, ਜੇ ਠੰਡਾ ਪਾਣੀ ਪਾਉਂਗੇ ਫਿਰ ਨਹੀਂ ਵਧੀਆ ਬੀਟ ਹੋਣੀ। ਕੋਸ਼ਿਸ਼ ਕਰਿਓ ਪਾਣੀ ਗਰਮ ਹੀ ਰੱਖਿਓ। ਚਮਚੇ ਨਾਲ ਮਿਕਸ ਕਰਨ ਤੋਂ ਬਾਅਦ ਮੈਂ ਵਿਸਕਰ ਲੈ ਰਹੀ ਹਾਂ, ਵਿਸਕਰ ਨਾਲ ਇੱਦਾਂ ਮਿਕਸ ਕਰਾਂਗੇ, ਕੌਫੀ ਬਹੁਤ ਵਧੀਆ ਅਤੇ ਬਹੁਤ ਜਲਦੀ ਬੀਟ ਹੋ ਜੂਗੀ। ਨਹੀਂ ਚਮਚੇ ਨਾਲ ਜ਼ਿਆਦਾ ਮਿਹਨਤ ਲੱਗੂਗੀ। ਇਸ ਤਰ੍ਹਾਂ ਫਟਾਫਟ 1 ਮਿੰਟ 'ਚ ਬੀਟ ਹੋ ਜਾਣੀ। ਹੁਣ ਕਲਰ ਇੰਨਾ ਡਾਰਕ ਹੈ ਨਾ, ਬਿਲਕੁਲ ਚਿੱਟੀ ਚਿੱਟੀ ਹੋ ਜਾਣੀ ਇਹ। ਇੱਧਰ ਆਪਣੀ ਕੌਫੀ ਬੀਟ ਹੋ ਚੁੱਕੀ ਆ। ਬੀਟ ਹੋ ਕੇ ਨਾ ਫਲਫੀ ਹੋ ਜਾਂਦੀ ਹੈ, ਕਲਰ ਇਹਦਾ ਲਾਈਟ ਹੋ ਜਾਂਦਾ, ਬਹੁਤ ਫਲਫੀ ਹੋ ਗਈ ਆ ਦੇਖੋ। ਅਤੇ ਜਦੋਂ ਵੀ ਤੁਸੀਂ ਕੌਫੀ ਬਣਾਉਣੀ ਆ, ਬਸ ਇੱਕ ਗਲਾਸ ਆਪਣਾ ਦੁੱਧ ਦਾ ਗਰਮ ਕਰੋ, ਕੱਪ ਗਲਾਸ ਇੱਕ ਦੁੱਧ ਦਾ। ਅਤੇ ਜੇ ਤੁਸੀਂ ਮਿੱਠੀ ਪਸੰਦ ਕਰਦੇ ਹੋ, ਹਲਕੀ ਚੀਨੀ ਉਹਦੇ ਵਿੱਚ ਪਾ ਲਿਓ, ਨਹੀਂ ਆਹੀ ਚੀਨੀ ਦੀ ਮਿਠਾਸ ਬਹੁਤ ਹੁੰਦੀ ਆ। ਦੇਖੋ, ਹੁਣ ਤੁਸੀਂ ਇਹਨੂੰ ਢੱਕ ਕੇ ਬਾਹਰ ਰੱਖ ਲਓ ਕਿਚਨ 'ਚ ਆਪਣੇ ਕਾਊਂਟਰ 'ਤੇ, 3 ਦਿਨ 4 ਦਿਨ ਬਿਲਕੁਲ ਖਰਾਬ ਨਹੀਂ ਹੋਊਗੀ ਇਹ। ਜਦੋਂ ਵੀ ਕੌਫੀ ਪੀਣ ਨੂੰ ਦਿਲ ਕਰੇ, ਬਸ ਇੱਕ ਚਮਚਾ ਤੁਸੀਂ ਕੌਫੀ ਦਾ ਜਾਂ ਆਪਣੇ ਟੇਸਟ ਅਕੋਰਡਿੰਗ ਜਿੰਨੀ ਕੁ ਤੁਸੀਂ ਸਟਰੋਂਗ ਪੀਂਦੇ ਹੋ ਕਿ ਲਾਈਟ ਪੀਂਦੇ ਹੋ, ਐਡ ਕਰ ਲਓ ਗਲਾਸ ਦੁੱਧ ਦੇ ਵਿੱਚ ਅਤੇ ਕੌਫੀ ਆਪਣੀ ਬਣ ਕੇ ਤਿਆਰ ਆ। ਟੇਸਟ ਇੰਨਾ ਹੀ ਅੱਛਾ ਹੁੰਦਾ ਨਾ, ਬਹੁਤ ਅੱਛਾ। ਤੁਹਾਨੂੰ ਐਂ ਲੱਗੂ ਜਿਵੇਂ ਕੋਈ ਵਿਆਹ ਸ਼ਾਦੀ ਵਾਲੀ ਜਾਂ ਬਾਹਰ ਕੈਫੇ ਵਾਲੀ ਕੌਫੀ ਪੀ ਰਹੇ ਹੁੰਦੇ, ਬਿਲਕੁਲ ਉਸੇ ਤਰ੍ਹਾਂ ਲੱਗੂਗੀ।
ਇਹ ਨਾ 3-4 ਦਿਨ ਪਹਿਲਾਂ ਦੀ ਵੀਡੀਓ ਕਲਿੱਪ ਹੈ, ਮੈਂ ਰਜਾਈ ਉਧੇੜ ਰਹੀ ਸੀ। ਮੇਰੇ ਕੋਲ ਨਾ ਇੱਕ ਜੈਪੁਰੀ ਰਜਾਈ ਪਈ ਸੀ ਕਈ ਸਾਲ ਪਹਿਲਾਂ, ਦਵਿੰਦਰ ਜੈਪੁਰ ਤੋਂ ਪਤਲੀ ਜਿਹੀ ਰਜਾਈ ਲੈ ਕੇ ਆਈ ਸੀ। ਉਧਰ ਹੁੰਦੇ ਇਹੀ ਜਿਹੇ ਨੇ, ਪਤਲੀਆਂ ਜੈਪੁਰ ਰਜਾਈਆਂ ਹੁੰਦੀ ਬਹੁਤ ਪਤਲੀਆਂ ਪਤਲੀਆਂ ਜਿਹੀਆਂ ਨੇ, ਅਤੇ ਉਹ ਅਸੀਂ ਕਈ ਸਾਲ ਯੂਜ਼ ਕੀਤੀ, ਪਰ ਹੁਣ ਉਹ ਯੂਜ਼ ਕਰਨ ਦੀ ਹਾਲਤ ਵਿੱਚ ਨਹੀਂ ਸੀ। ਜਿਹੜੀ ਉਹਦੇ ਵਿੱਚ ਫਿਲਿੰਗ ਕਰੀ ਹੋਈ ਸੀ ਰੂੰ ਦੀ, ਵੋਟਐਵਰ ਹੈ ਨਾ, ਉਹ ਟੁੱਟ ਗਈ ਸੀ, ਟੁੱਟੀ ਜਿਹੀ ਪਈ ਸੀ। ਇਸ ਕਰਕੇ ਮੈਂ ਕਿਹਾ ਹੁਣ ਕੀ ਕਰੀਏ ਵੀ ਯੂਜ਼ 'ਚ ਤਾਂ ਆ ਨਹੀਂ ਰਹੀ, ਹੁਣ ਇੱਦਾਂ ਚੱਕ ਕੇ ਆਪਾਂ ਸੁੱਟ ਵੀ ਨਹੀਂ ਸਕਦੇ ਵੀ ਸੁੱਟ ਦਿਓ ਜੀ, ਫਿਰ ਹੁਣ ਕੁਛ ਨਾ ਕੁਛ ਤਾਂ ਉਹਦਾ ਕਰਨਾ ਹੀ ਪੈਣਾ ਸੀ। ਮੈਂ ਕਿਹਾ ਚਲੋ ਇਹਨੂੰ ਉਧੇੜਦੇ ਹਾਂ, ਉਧੇੜ ਕੇ ਦੇਖਦੇ ਹਾਂ ਇਹਦੇ ਵਿੱਚੋਂ ਕੀ ਨਿਕਲਦਾ, ਇਹ ਦੁਬਾਰੇ ਭਰਾ ਲਾਂਗੇ। ਕੁਛ ਇਸ ਤਰ੍ਹਾਂ ਦੀ ਮੈਂ ਉਮੀਦ ਲੈ ਕੇ ਇਹਨੂੰ ਸ਼ੁਰੂ ਕਰ ਲਿਆ ਉਧੇੜਨਾ। ਉਧੇੜਤੀ, ਇਹਦੇ ਵਿੱਚੋਂ ਜਿਹੜੀ ਕੋਈ ਰੂੰ ਦੀ ਤਹਿ ਨਿਕਲੀ, ਇੱਕ ਸ਼ੀਟ ਨਿਕਲੀ ਹੈ, ਉਹ ਪਤਾ ਨਹੀਂ ਰੂੰ ਹੈ, ਪਤਾ ਨਹੀਂ ਫਾਈਬਰ ਹੈ, ਕੀ ਚੀਜ਼ ਹੈ, ਹੈ ਨਾ, ਪਤਾ ਨਹੀਂ ਲੱਗ ਰਿਹਾ ਮੈਨੂੰ ਤਾਂ। ਹੁਣ ਹੈ ਵਜਨ 'ਚ ਬਹੁਤ ਹਲਕੀ ਹੈ, ਸਾਰੀ ਕਿੱਲੋ ਇਹਦੇ ਵਿੱਚ ਰੂੰ ਹੈ, 1 ਕਿੱਲੋ ਹੀ ਰੂੰ ਨਿਕਲੀ ਹੈ ਜੇ ਮੈਂ ਵਜਨ ਕੀਤਾ ਉਹਦਾ। ਅਤੇ ਜਿਹੜਾ ਇਹਦਾ ਕਵਰ ਸੀ ਉੱਪਰਲਾ ਕੋਟਨ ਦਾ ਸੀ, ਬਹੁਤ ਸੋਹਣੀ ਕੋਟਨ ਹੈ ਇਹ, ਅਤੇ ਬਿਲਕੁਲ ਲਾਈਟ weight cotton ਹੈ, ਹਲਕੀ ਪਤਲੀ ਮਲਮਲ ਜਿਵੇਂ ਹੁੰਦੀ ਹੈ। ਅਤੇ ਉਹ ਮੈਂ ਵਾਸ਼ ਕਰਤਾ ਸੀਗਾ। ਫਿਰ ਮੈਂ ਕਿਹਾ ਚਲੋ ਦੇਖਾਂਗੇ ਦੁਬਾਰਾ ਇਹਨੂੰ ਭਰਾਵਾਂ ਕਿ ਨਾ ਭਰਾਵਾਂ, ਜੇ ਭਰਾਉਂਗੀ ਤਾਂ ਰਜਾਈ ਭਾਰੀ ਨਾ ਹੋ ਜੇ, ਕਿਉਂਕਿ ਮੇਰੀ ਸਲਾਹ ਵੀ ਘੱਟ ਤੋਂ ਘੱਟ ਇਹਦੇ ਵਿੱਚ ਫਾਈਬਰ ਪਵਾਵਾਂ, ਵੀ 2 ਕਿੱਲੋ ਹੀ ਪਵਾਵਾਂ।
ਪਰ ਜੇ ਉਹ ਮੰਨਣਗੇ ਭਰਨ ਵਾਲੇ, ਉਹਨਾਂ ਨੇ ਪੱਕਾ ਕਹਿਣਾ 2.5 ਕਿਲੋ ਪਵਾ ਲਓ, 3 ਕਿਲੋ ਪਵਾ ਲਓ। ਵੀ ਮੈਨੂੰ ਨਹੀਂ ਹੁਣ ਸਮਝ ਨਹੀਂ ਆ ਰਹੀ ਕੀ ਕਰਨਾ ਚਾਹੀਦਾ। ਦੇੜ ਪੱਟ ਤਾਂ ਮੈਂ ਇਹਦੇ ਕਰ ਲਈ, ਕਿਉਂਕਿ ਜਦੋਂ ਘਰੇ ਚੀਜ਼ ਵਰਤੋਂ 'ਚ ਆਉਂਦੀ ਨਹੀਂ ਨਾ, ਫਿਰ ਐਂ ਹੁੰਦਾ ਵੀ ਇਹਦਾ ਕੀ ਕਰੀਏ, ਕਿਉਂ ਜਗ੍ਹਾ ਰੋਕੀ ਇਹਨੇ। ਕਵਰ ਮੈਂ ਉੱਪਰਲਾ ਮੈਂ ਵਾਸ਼ ਕਰਤਾ, ਵਾਸ਼ ਕਰਕੇ ਸੁੱਕਣਾ ਪਾਤਾ ਤੇ ਇਹਦੇ ਵਿੱਚ ਹੀ ਦੁਬਾਰੇ ਭਰਾਵਾਂਗੇ ਜੋ ਕੁਛ ਵੀ ਭਰਾਵਾਂਗੇ, ਕਿਉਂਕਿ ਇਹਦਾ ਆਪਦਾ ਵਜਨ ਨਹੀਂ ਹੈਗਾ। ਤੇ ਇੱਕ ਕਾਟਨ ਬਹੁਤ ਸੋਹਣੀ। ਬਾਕੀ ਕਾਟਨ ਦੇ ਉੱਪਰ ਆਪਾਂ ਜਦੋਂ ਕੋਈ ਵੀ ਕਵਰ ਚੜਾਉਣਾ, ਰਜਾਈ ਦੇ ਉੱਤੇ ਗਲਾਫ ਚੜਾਉਣੇ ਆ, ਤਾਂ ਖੜ ਜਾਂਦਾ। ਜੇ ਨੀਚੇ ਕੱਪੜਾ ਰੇਸ਼ਮੀ ਹੋਊਗਾ ਫਿਰ ਗਲਾਫ ਨਹੀਂ ਖੜਦਾ ਰੇਸ਼ਮੀ ਕੱਪੜੇ ਤੇ, ਕਾਟਨ ਦੇ ਨਾਲ ਚਿਪਕ ਜਾਂਦਾ ਗਲਾਫ, ਫਿਰ ਗਲਾਫ ਇਕੱਠਾ, ਰਜਾਈ ਇਕੱਠੀ ਨਹੀਂ ਹੁੰਦੀ ਕਵਰ ਦੇ ਵਿੱਚ। ਇਹ ਵੀ ਇਹਦਾ ਫਾਇਦਾ ਹੋ ਜਾਂਦਾ। ਤੇ ਕਿ ਲਾਈਟ weight ਆ, ਜੋ ਲਾਈਟ weight ਕੱਪੜੇ ਦੇ ਵਿੱਚ ਆਪਾਂ ਰੂੰ ਜਾਂ ਫਾਈਬਰ ਪਵਾਵਾਂਗੇ ਤਾਂ ਰਜਾਈ ਆਪਣੀ ਹਲਕੀ ਬਣੂਗੀ। ਜੇ ਅੰਦਰਲਾ ਕੱਪੜਾ ਹੀ ਵਜਨ 'ਚ ਭਾਰੀ ਹੈ, ਫਿਰ ਰਜਾਈ ਭਾਰੀ ਹੋ ਜਾਊਗੀ। ਬਾਕੀ ਦੇਖਦੇ ਆ ਤਾਂ ਕੀ ਹੋਣਾ ਚਾਹੀਦਾ।
ਮੇਰੇ ਕੋਲ ਨਾ ਇੱਕ ਡਬਲ ਰਜਾਈ ਪਈ ਸੀ, ਦਵਿੰਦਰ ਕਈ ਸਾਲ ਹੋ ਗਏ ਜੈਪੁਰ ਤੋਂ ਲੈ ਕੇ ਆਏ ਸੀ, ਜੈਪੁਰੀ ਰਜਾਈ। ਪਰ ਇਹ ਰਜਾਈ ਇੰਨੀ ਪਤਲੀ ਸੀ, ਇੰਨੀ ਪਤਲੀ ਸੀ, ਪਰ ਅਸੀਂ ਇਹਨੂੰ ਕਈ ਸਾਲ ਯੂਜ਼ ਕੀਤਾ। ਉੱਪਰ ਜਦੋਂ ਗਰਮ ਗਲਾਫ ਚੜ੍ਹਾ ਲਿਆ ਮੋਟਾ ਤਾਂ ਵਧੀਆ ਰਜਾਈ ਦਾ ਕੰਮ ਕਰੀ ਗਈ ਇਹ ਬਹੁਤ ਵਧੀਆ। ਪਰ ਹੁਣ ਕੁਝ ਜ਼ਿਆਦਾ ਹੀ ਪਤਲੀ ਹੋ ਗਈ, ਜਿਹੜੀ ਵਿੱਚ ਰੂੰ ਦੀ ਲੇਅਰ ਸੀ ਉਹ ਵੀ ਟੁੱਟ ਗਈ ਸੀ। ਇਹ ਮੈਂ ਉਧੇੜਤੀ, 2 ਦਿਨ ਹੋ ਗਏ ਉਧੇੜੀ ਪਈ ਆ। ਆਹ ਕਵਰ ਮੈਂ ਧੋਤਾ, ਇਹਦੇ ਵਿੱਚ ਇਹ ਸੀਗੀ, ਆਹ ਵਾਲੀ ਰੂੰ ਸੀ ਇਹਦੇ ਵਿੱਚ, ਤੇ ਆਹ ਮੈਂ ਕਵਰ ਧੋਤਾ ਸੀ। ਆਹ ਇੰਨਾ ਲਾਈਟ weight ਆ ਨਾ ਜਿਹੜਾ ਕਵਰ ਕਾਟਨ ਦਾ, ਬਹੁਤ ਲਾਈਟ weight ਹੈ। ਇਹ ਮੈਂ ਵਾਸ਼ ਕਰਕੇ ਰੱਖਤਾ। ਜਿਹੜੀ ਇਹਦੇ ਵਿੱਚੋਂ ਨਿਕਲੀ ਸ਼ੀਟ ਰੂੰ ਦੀ, ਆਹ I don't know ਇਹ ਰੂੰ ਹੈ ਕਿ ਫਾਈਬਰ ਹੈ, ਮੈਨੂੰ ਖੁਦ ਨੂੰ ਪਤਾ ਨਹੀਂ ਲੱਗ ਰਿਹਾ ਵੀ ਇਹ ਕੀ ਚੀਜ਼ ਹੈ। ਪਤਾ ਨਹੀਂ ਲੱਗ ਰਿਹਾ ਵੀ ਰੂੰ ਹੈ ਕਿ ਫਾਈਬਰ ਹੈ, ਬਿਲਕੁਲ ਤਹਿ ਬਣੀ ਪਈ ਹੈ ਇੱਦਾਂ। ਤੇ ਹੁਣ ਸੋਚ ਰਹੇ ਵੀ ਇਹਨੂੰ ਭਰਾਈਏ ਕਿ ਨਾ ਭਰਾਈਏ। ਜੇ ਅਸੀਂ ਭਰਾਵਾਂਗੇ ਸਾਨੂੰ ਕਦੇ ਵੀ ਰੈਡੀਮੇਡ ਰਜਾਈ ਨਾਲੋਂ ਕਿਤੇ ਮਹਿੰਗੀ ਨਾ ਪੈ ਜੇ। ਇਸ ਕਰਕੇ ਮੈਂ ਤੇ ਦਵਿੰਦਰ ਨੇ ਹੁਣ ਇਹ ਸੋਚਿਆ, ਇਹ ਕਿੱਲੋ ਕੁ ਆ ਸਾਰੀ, 1 ਕਿੱਲੋ 100 ਗ੍ਰਾਮ ਆ ਇਹਦਾ weight ਆ ਜਿਹੜਾ ਰੂੰ ਦਾ। ਵੀ ਜੇ ਡਬਲ ਰਜਾਈ ਭਰਾਵਾਂਗੇ ਐਟਲੀਸਟ ਉਹ 'ਚ 2 ਕਿੱਲੋ ਫਾਈਬਰ ਪਊਗੀ ਪਊਗੀ, ਹੈ ਨਾ, ਵੀ 2 ਕਿੱਲੋ ਤਾਂ ਮੈਂ ਪਵਾਉਂਗੀ, 2.5 ਕਿੱਲੋ ਜਾਂ 2 ਕਿੱਲੋ ਤਾਂ ਪਊਗੀ। ਤੇ ਉਹ ਪੁੱਛ ਕੇ ਆਵਾਂਗੇ ਉਹਨਾਂ ਨੂੰ ਜਿਹੜੇ ਰਜਾਈਆਂ ਭਰਦੇ ਨੇ ਵੀ ਉਹ ਕਿੰਨੀ ਫਾਈਬਰ ਪਊਗੀ, ਕੀ ਕੋਸਟ ਪਊਗੀ ਇਹਦੀ, ਵੀ ਆਹ ਇਹਦੇ ਵਿੱਚ ਦੁਬਾਰਾ ਰੀਫਿਲ ਹੋਊ ਕਿ ਨਹੀਂ ਹੁੰਦੀ। ਤੇ ਫਿਰ ਅਸੀਂ ਰੈਡੀਮੇਡ ਰਜਾਈ ਵੀ ਦੇਖਾਂਗੇ ਵੀ ਰੈਡੀਮੇਡ ਕਿੰਨੇ ਕੁ ਦੀ ਮਿਲਦੀ ਆ, ਕਿਹੋ ਜਿਹੀ ਕੁਆਲਿਟੀ ਆ ਤੇ ਕਿੰਨੇ ਕੁ 'ਚ ਪਊਗੀ। ਫਿਰ ਉਸ ਤੋਂ ਬਾਅਦ ਫੈਸਲਾ ਲਵਾਂਗੇ ਵੀ ਇਹ ਸਾਨੂੰ ਦੁਬਾਰੇ ਭਰਾਉਣੀ ਚਾਹੀਦੀ ਹੈ ਕਿ ਰੈਡੀਮੇਡ ਹੀ ਲੈ ਕੇ ਰੱਖ ਲਈਏ, ਹੈ ਨਾ। ਦਵਿੰਦਰ ਤਾਂ ਕਹਿੰਦੇ ਤੂੰ ਇਹ ਚੱਕਰਾਂ 'ਚ ਨਾ ਪੈ ਵੀ ਰੈਡੀਮੇਡ ਲੈ ਕੇ ਰੱਖ ਲੈ। ਮੈਂ ਕਿਹਾ ਚਲੋ ਫਿਰ ਵੀ ਫੋਰ ਜਨਰਲ ਨੌਲੇਜ ਪਤਾ ਲੱਗ ਜੇ ਵੀ ਆਪਾਂ ਨੂੰ ਆਹ ਕੀ ਮਟੀਰੀਅਲ ਇਹਦੇ ਵਿੱਚ ਪਾਇਆ ਹੋਇਆ ਤੇ ਕਿਹੋ ਜਿਹਾ ਮਟੀਰੀਅਲ ਇਹ, ਤੇ ਜੇ ਆਪਾਂ ਭਰਾਵਾਂਗੇ ਕਿੰਨੀ ਕੋਸਟ ਪਊਗੀ। ਫੋਰ ਜਨਰਲ ਨੌਲੇਜ ਆਪਾਂ ਪੁੱਛ ਤਾਂ ਸਕਦੇ ਹੀ ਆਂਗੇ। ਤੇ ਕਹਿੰਦੇ ਚਲ ਪੁੱਛ ਲਈ, ਪਰ ਉਹ ਕਹਿੰਦੇ ਤੂੰ, ਉਹ ਐਂ ਖੁਸ਼ ਨੇ, ਕਹਿੰਦੇ ਤੂੰ ਰੈਡੀਮੇਡ ਲੈ ਕੇ ਰੱਖ ਡਬਲ ਰਜਾਈ। ਦੇਖਦੇ ਹਾਂ ਫਿਰ, ਇੱਕ ਵਾਰ ਕੰਪੈਰੀਜ਼ਨ ਹੋਣਾ ਚਾਹੀਦਾ। ਮੈਨੂੰ ਐਂ ਲੱਗਦਾ ਵੀ ਆਪਾਂ ਨੂੰ ਭਰਾਉਣ ਵਿੱਚ ਸਸਤੀ ਪੈਂਦੀ ਹੈ ਕਿ ਬਣੀ ਬਣਾਈ ਜੇ ਆਪਾਂ ਲੈ ਕੇ ਰੱਖ ਲਈ ਉਹ ਸਸਤੀ ਪੈਂਦੀ ਹੈ। ਇਸ ਕਰਕੇ ਦੇਖਾਂਗੇ ਜੇ ਸ਼ਾਮ ਨੂੰ ਅੱਜ ਟਾਈਮ ਲੱਗੇ, ਨਹੀਂ ਅੱਜ ਜਾਂ ਕੱਲ੍ਹ 'ਚ ਪੁੱਛ ਕੇ ਆਵਾਂਗੇ, ਪਤਾ ਕਰਕੇ ਆਵਾਂਗੇ, ਨਹੀਂ ਫਿਰ ਰੈਡੀਮੇਡ ਰਜਾਈ, ਇੱਕ ਡਬਲ ਰਜਾਈ ਲੈ ਕੇ ਰੱਖਣੀ ਪਊਗੀ, ਕਿਉਂਕਿ ਫਿਰ ਜਦੋਂ ਗੈਸਟ ਵਗੈਰਾ ਆਉਂਦੇ ਨੇ ਫਿਰ ਸਰਦਾ ਨਹੀਂ ਹੈਗਾ, ਰਜਾਈਆਂ ਤਾਂ ਚਾਹੀਦੀਆਂ ਨੇ। ਇੱਕ ਹੁਣ ਹਰ ਇੱਕ ਕੋਈ ਡਬਲ ਰਜਾਈ ਮੰਗਦਾ, ਇਕੱਲਾ ਬੰਦਾ ਵੀ ਕਹੂਗਾ ਸਾਨੂੰ ਖੁੱਲ੍ਹੀ ਰਜਾਈ ਦਿਓ, ਡਬਲ ਰਜਾਈ ਨਹੀਂ ਹੈਗੀ, ਡਬਲ ਰਜਾਈ ਦਿਓ ਸਾਨੂੰ। ਸਿੰਗਲ ਸਾਡੇ ਕੋਲ ਕਈ ਸਿੰਗਲ ਤਾਂ ਆਮ ਹੁੰਦੀਆਂ ਰਜਾਈਆਂ, ਪਰ ਡਬਲ ਆਪਣੇ ਕੋਲ ਇੰਨੀ ਜ਼ਿਆਦਾ ਨਹੀਂ ਹੁੰਦੀਆਂ, ਇਸ ਕਰਕੇ ਫਿਰ ਡਬਲ ਰਜਾਈ ਚਾਹੀਦੀ ਚਾਹੀਦੀ ਆ। ਦੇਖਦੇ ਹਾਂ, ਦਵਿੰਦਰ ਤਾਂ ਮੈਨੂੰ ਕਹਿੰਦੇ ਤੂੰ ਡਬਲ ਰਜਾਈ ਰੈਡੀਮੇਡ ਲੈ ਕੇ ਰੱਖ ਲੈ, ਭਾਵੇਂ ਦੋ ਲੈ ਕੇ ਰੱਖ ਲੈ, ਪਰ ਇਹਨੂੰ ਮੱਥਾ ਨਾ ਮਾਰ, ਕਹਿੰਦੇ ਦਾੜ੍ਹੀ ਨਾਲੋਂ ਮੁੱਛਾਂ ਨਾ ਵਧਾ ਕੇ ਬਹਿ ਜੀ ਕਦੇ, ਵੀ ਆਪਾਂ ਇਹ ਵੀ ਭਰਾ ਲਈਏ, ਪੈਸੇ ਵੀ ਲਾ ਦਈਏ ਕਿਤੇ, ਆਪਾਂ ਨੂੰ ਬਾਅਦ 'ਚ ਪਸੰਦ ਵੀ ਨਾ ਆਵੇ, ਹੈ ਨਾ। ਤਾਂ ਉਹ ਕਹਿੰਦੇ ਵੀ ਤੂੰ ਰੈਡੀਮੇਡ ਲੈ ਕੇ ਰੱਖ ਲੈ ਰਜਾਈ, ਵੀ ਇਹਨੂੰ ਇਹਦਾ ਛੱਡ ਦੇ ਖਹਿੜਾ। ਦੇਖਦੇ ਹਾਂ, ਮੈਨੂੰ ਆਇਆ ਵੀ ਮੈਂ ਕੰਪੈਰੀਜ਼ਨ ਕਰਾਂ, ਮੈਂ ਪਤਾ ਕਰਾਂ ਵੀ ਕਿੰਨਾ ਕੁ ਫਰਕ ਪਊਗਾ, ਹੈ ਨਾ, ਦੇਖਦੇ ਹਾਂ ਜੀ।
ਤੇ ਹੁਣ ਸੀ ਮੇਰਾ ਲੰਚ ਟਾਈਮ। ਲੰਚ ਵਿੱਚ ਮੈਂ ਬਣਾਈ ਸੀ ਮੱਕੀ ਦੀ ਰੋਟੀ। ਅੱਜ ਮੇਰਾ ਮੱਕੀ ਦੀ ਰੋਟੀ ਖਾਣ ਨੂੰ ਦਿਲ ਕਰ ਰਿਹਾ ਸੀ, ਪਰ ਮੈਂ ਖਾਧੀ ਮਸਾਂ, ਸੁੱਕੀ ਸਬਜ਼ੀ ਨਾਲ ਨਾ ਰੋਟੀ ਮੈਨੂੰ ਖਾਣੀ ਮੁਸ਼ਕਲ ਹੋ ਗਈ। ਫਿਰ ਮੈਂ ਸੋਚਿਆ ਮੈਂ ਕਣਕ ਦੀ ਰੋਟੀ ਖਾ ਲੈਂਦੀ।
ਚਾਹ ਪੀ ਲਓ ਯਾਰ, ਮੰਜਾ ਮਾੜਾ ਧੁੱਪੇ ਖਿੱਚ ਲਓ, ਇੱਧਰ ਨੂੰ ਕਰੋ, ਨਿੱਘ ਜਿਹੇ 'ਚ ਖਿੱਚ ਲਓ, ਠੰਡ ਚੜੀ ਜਾਂਦੀ ਆ।
ਧੁੱਪੇ ਖਿੱਚਣਾ।
ਆ ਜਾਓ, ਪੀਓ ਚਾਹ ਵਿਦ ਪੰਜੀਰੀ।
ਮੈਂ ਨਾ ਦਵਿੰਦਰ ਨੂੰ ਕਹਿ ਰਹੀ ਸੀ ਕਿ ਪੰਜੀਰੀ ਹੁਣ ਹਫ਼ਤੇ 10 ਦਿਨਾਂ ਦੀ ਰਹੀ, ਵੱਧ ਤੋਂ ਵੱਧ 15 ਦਿਨ ਚੱਲ ਜੂਗੀ, ਤੁਸੀਂ ਸਮਾਨ ਪੰਜੀਰੀ ਦਾ ਹੋਰ ਲਿਆਓ, ਹੌਲੀ ਹੌਲੀ ਕਰਕੇ ਮੈਂ ਤਿਆਰ ਕਰਕੇ ਰੱਖ ਲਊ, ਵੀ ਨੈਕਸਟ ਬੈਚ ਆਪਾਂ ਬਣਾ ਕੇ ਰੱਖ ਲਾਂਗੇ ਪੰਜੀਰੀ ਦਾ।
ਚਾਹ ਮੈਂ ਪੀ ਲਈ ਤੇ ਚਾਹ ਪੀ ਕੇ ਹੁਣ ਮੈਂ ਕਰ ਰਹੀ ਹਾਂ ਓਟਸ ਡਰਾਈ ਰੋਸਟ। ਓਟਸ ਨਾ ਜਿਹੜੇ ਮੈਂ ਡਰਾਈ ਰੋਸਟ ਕਰਕੇ ਰੱਖਦੀ ਹੁੰਦੀ ਹਾਂ, ਬਹੁਤ ਥੋੜ੍ਹੇ ਜਿਹੇ ਰਹਿ ਗਏ, ਤੇ ਹੁਣ ਮੈਂ ਕਿਹਾ ਹੋਰ ਬੈਚ ਤਿਆਰ ਕਰਕੇ ਰੱਖ ਲਈਏ, ਤੇ ਉਹ ਮੈਂ ਤਿਆਰ ਕਰ ਰਹੀ ਹਾਂ। ਅੱਜ ਮੇਰਾ ਸਾਫ਼ ਸਫਾਈ ਵਾਲੇ ਕੰਮ ਕਰਨ ਨੂੰ ਬਿਲਕੁਲ ਵੀ ਦਿਲ ਨਹੀਂ ਕਰਿਆ, ਬਿਲਕੁਲ ਮੇਰਾ ਮਨ ਨਹੀਂ ਕਰਿਆ ਮੈਂ ਕੋਈ ਸਾਫ਼ ਸਫਾਈ ਦੇ ਕੰਮ ਕਰਾਂ, ਕਿਉਂਕਿ ਕੰਮ ਤਾਂ ਹੈਗੇ ਸੀ ਪਰ ਮੈਂ ਕਈ ਦਿਨਾਂ ਤੋਂ ਕਰਦੀ ਆ ਰਹੀ ਹਾਂ। ਅੱਜ ਮੇਰਾ ਬਿਲਕੁਲ ਦਿਲ ਨਹੀਂ ਕਰਿਆ, ਇਸ ਕਰਕੇ ਅੱਜ ਮੈਂ ਬ੍ਰੇਕ ਲਈ ਆ ਵੀ ਅੱਜ ਸਾਫ਼ ਸਫਾਈ ਦਾ ਕੰਮ ਕੁਛ ਵੀ ਨਹੀਂ ਕਰਨਾ ਹੈਗਾ। ਤੇ ਫਿਰ ਮੈਂ ਕਿਹਾ ਚਲੋ ਆਹ ਵਾਲਾ ਓਟਸ ਦਾ ਇੱਕ ਬੈਚ ਆਪਾਂ ਤਿਆਰ ਕਰਕੇ ਰੱਖ ਲੈਂਦੇ ਰੋਸਟ ਕਰਕੇ। ਮੇਰੇ ਕੋਲ ਪਹਿਲਾਂ ਵਾਲੇ ਸਿਰਫ ਇੰਨੇ ਕੁ ਰਹਿ ਗਏ ਥੋੜ੍ਹੇ ਜਿਹੇ, ਇਹ ਮੈਂ ਅਲੱਗ ਡੱਬੀ 'ਚ ਕੱਢ ਕੇ ਰੱਖ ਦੂੰਗੀ, ਕਿਉਂਕਿ ਆਹ ਨਵਾਂ ਪੈਕੇਟ ਖੋਲ੍ਹਿਆ ਸੀ ਉਹ ਵਾਲੇ ਨੇ, ਇਹ ਪੁਰਾਣੇ ਪੈਕੇਟ ਵਾਲੇ ਨੇ, ਇਹ ਮੈਂ ਅਲੱਗ ਛੋਟੀ ਡੱਬੀ 'ਚ ਕੱਢ ਕੇ ਰੱਖ ਲੂੰਗੀ। ਇਹ ਪਹਿਲਾਂ ਮੈਂ ਯੂਜ਼ ਕਰ ਲੂੰਗੀ, ਆਹ ਠੰਡੇ ਕਰਕੇ ਇਹ 'ਚ ਪਾ ਦੂੰਗੀ।
ਅੱਜ ਮੈਂ ਸਾਫ਼ ਸਫਾਈ ਦਾ ਕੰਮ ਕੁਛ ਵੀ ਨਹੀਂ ਲਿਆ, ਕਿਉਂਕਿ ਕਈ ਵਾਰ ਹੁੰਦਾ ਨਾ ਦਿਲ ਨਹੀਂ ਕਰਦਾ। ਬਹੁਤ ਦਿਨਾਂ ਤੋਂ ਮੈਂ ਲਗਾਤਾਰ ਸਾਫ਼ ਸਫਾਈਆਂ ਕਰਦੀ ਆ ਰਹੀ ਸੀ, ਔਰਗਨਾਈਜੇਸ਼ਨ ਅਲਮਾਰੀਆਂ ਦੀ, ਕੈਬਨਿਟਸ ਦੀ, ਡਰਾਅਰਸ ਦੀ ਕਰਦੀ ਆ ਰਹੀ ਸੀ, ਕੋਈ ਸੈਟਿੰਗ ਕਰ ਲਈ, ਕਦੇ ਕੋਈ ਸੈਟਿੰਗ ਕਰ ਲਈ, ਪਰ ਅੱਜ ਮੇਰਾ ਬਿਲਕੁਲ ਦਿਲ ਨਹੀਂ ਕਰਿਆ। ਸੋ ਮੈਂ ਸਫਾਈ ਦੇ ਕੰਮਾਂ ਤੋਂ ਅੱਜ ਬ੍ਰੇਕ ਲਈ। ਇਸ ਕਰਕੇ ਮੈਂ ਸੋਚਿਆ ਚੱਲ ਨਿੱਕੇ ਮੋਟੇ ਜਿਹੜੇ ਹੋਰ ਕੰਮ ਨੇ ਉਹ ਆਪਾਂ ਤਿਆਰ ਕਰਕੇ ਰੱਖ ਲੈਂਦੇ ਹਾਂ। ਜਿਵੇਂ ਓਟਸ ਤਿਆਰ ਕਰਕੇ ਰੱਖੇ ਡਰਾਈ ਰੋਸਟ ਕਰਕੇ, ਤੇ ਜਿਹੜੇ ਪਹਿਲਾਂ ਵਾਲੇ ਓਟਸ ਸੀ ਮੈਂ ਇਸ ਤਰ੍ਹਾਂ ਇੱਕ ਪੈਕਟ ਵਿੱਚ ਕੱਢਤੇ, ਇਹਦੇ ਡੱਬੇ ਦੇ ਮੈਂ ਨਾਲ ਹੀ ਰੱਖ ਦੂੰਗੀ, ਜਿਹੜੇ ਹੁਣ ਵਾਲੇ ਸੀ ਡੱਬੇ ਵਿੱਚ ਪਾ ਲਏ, ਤਾਂ ਕਿ ਜਦੋਂ ਮੈਂ ਓਟਸ ਯੂਜ਼ ਕਰਨੇ ਹੋਣ ਮੈਂ ਪਹਿਲਾਂ ਵਾਲੇ ਪਹਿਲਾਂ ਯੂਜ਼ ਕਰ ਲਾਂ, ਮੇਰੇ ਯਾਦ ਰਹਿਣ। ਇਸ ਕਰਕੇ ਪੈਕਟ 'ਚ ਪਾ ਕੇ ਮੈਂ ਨਾਲ ਹੀ ਰੱਖਤੇ। ਤੇ ਕੁਛ ਮੈਂ ਥੋੜ੍ਹੇ ਪਿਆਜ਼ ਛਿੱਲ ਕੇ ਰੱਖ ਲਏ, ਪਿਆਜ਼ ਛਿੱਲੇ ਹੋਏ ਖਤਮ ਹੋਏ ਹੋਏ ਸੀ। ਤੇ ਹੁਣ ਆਪਾਂ ਬਣਾਉਣਾ ਇੱਕ ਸ਼ੱਕਰਕੰਦੀ ਦੀ ਰੈਸਪੀ, ਬਹੁਤ ਹੀ ਟੇਸਟੀ ਲੱਗਦਾ ਇਸ ਤਰੀਕੇ ਨਾਲ ਸ਼ੱਕਰਕੰਦੀ ਦੀ ਰੈਸਪੀ। ਤੁਸੀਂ ਵੀ ਜ਼ਰੂਰ ਟਰਾਈ ਕਰਿਓ ਇੱਕ ਵਾਰ, ਮੇਰੇ ਕਹੇ ਤੋਂ ਜ਼ਰੂਰ ਜ਼ਰੂਰ ਟਰਾਈ ਕਰਿਓ। ਸ਼ੱਕਰਕੰਦੀਆਂ ਉਬਾਲ ਲਈਆਂ, ਉਬਾਲ ਕੇ ਉਹਨਾਂ ਦੇ ਪੀਸ ਕੱਟ ਲਏ, ਬੋਇਲ ਕਰਕੇ, ਯਾਨੀ ਸ਼ੱਕਰਕੰਦੀ ਦਾ ਆਪਾਂ ਛਿੱਲ ਕੇ ਸ਼ੱਕਰਕੰਦੀਆਂ ਨੂੰ ਪੀਸ ਕਰ ਲਏ। ਇੱਕ ਡੋਂਗੇ ਦੇ ਵਿੱਚ ਮੈਂ ਇਹ ਕੱਢ ਲਏ ਸਾਰੇ ਪੀਸ ਸ਼ੱਕਰਕੰਦੀਆਂ ਦੇ। ਉੱਪਰ ਮੈਂ ਪਾਇਆ ਦੇਸੀ ਘਿਓ, ਤੁਸੀਂ ਚਾਹੋ ਬਟਰ ਵੀ ਪਾ ਸਕਦੇ ਹੋ ਜਾਂ ਫਿਰ ਦੇਸੀ ਘਿਓ ਜਾਂ ਬਟਰ ਦਾ ਹੀ ਯੂਜ਼ ਕਰੋ। ਮੈਂ ਦੇਸੀ ਘਿਓ ਦੇ 2 ਚਮਚੇ ਪਾਏ ਨੇ। ਉੱਪਰ ਮੈਂ ਪਾਈ ਹੈ ਥੋੜ੍ਹੀ ਜਿਹੀ ਕਾਲੀ ਮਿਰਚ, ਥੋੜ੍ਹੀ ਜਿਹੀ ਮੈਂ ਲਾਲ ਮਿਰਚ ਪਾਈ ਹੈ, ਬਾਕੀ ਥੋੜ੍ਹੀ ਚੋਇਸ ਆ, ਲਾਲ ਮਿਰਚ ਪਾਓ, ਕਾਲੀ ਮਿਰਚ ਪਾਓ, ਚਿਲੀ ਫਲੇਕਸ ਪਾਓ ਤੇ ਨਮਕ ਪਾ ਲਿਆ। ਤੇ ਨਮਕ ਦੇ ਨਾਲ ਨਾਲ ਥੋੜ੍ਹੀ ਆਪਾਂ ਸੀਜ਼ਨਿੰਗ ਪਾ ਲਾਂਗੇ, ਯਾਨੀ ਕਿ ਮਿਕਸਡ ਹਰਬਸ ਪਾ ਲਾਂਗੇ, ਜਿਹੜੇ ਆਪਾਂ ਪੀਜ਼ਾ ਉੱਪਰ ਪਾਉਂਦੇ ਹੁੰਦੇ ਇਹ ਪਾ ਲਾਂਗੇ। ਇਹ ਨਹੀਂ ਹੈਗੇ ਬਿਲਕੁਲ ਵੀ ਨਾ ਪਾਓ, ਸਿੰਪਲ ਨੂਨ ਤੇ ਕਾਲੀ ਮਿਰਚ, ਲਾਲ ਮਿਰਚ ਪਾ ਲਓ, ਚਾਟ ਮਸਾਲਾ ਪਾ ਲਓ ਤੁਸੀਂ। ਤੇ ਇਹਨਾਂ ਨੂੰ ਅੱਛੀ ਤਰ੍ਹਾਂ ਤੁਸੀਂ ਮਿਕਸ ਕਰ ਲਓ, ਇੱਕ ਵਾਰ ਇੱਕ ਮਿਕਸ ਦੇ ਦਿਓ ਇਹਨਾਂ ਨੂੰ। ਤੇ ਮੈਂ ਇਹਨਾਂ ਨੂੰ ਏਅਰ ਫਰਾਇਰ ਦੇ ਵਿੱਚ ਰੱਖੂੰਗੀ। ਜੇ ਤੁਹਾਡੇ ਕੋਲ ਏਅਰ ਫਰਾਇਰ ਨਹੀਂ ਹੈਗਾ, ਤੁਸੀਂ ਕਿਸੇ ਵੀ ਕੜਾਹੀ ਵਿੱਚ ਜਾਂ ਪੈਨ ਵਿੱਚ ਥੋੜ੍ਹਾ ਜਿਹਾ ਘਿਓ ਜਾਂ ਬਟਰ ਪਾ ਕੇ ਨਾ ਥੋੜ੍ਹਾ ਜਿਹਾ ਸ਼ੈਲੋ ਫਰਾਈ ਕਰ ਲਿਓ ਉਹਨਾਂ ਨੂੰ। ਡੀਪ ਫਰਾਈ ਨਹੀਂ ਕਰਨਾ ਘਿਓ 'ਚ, ਸ਼ੈਲੋ ਫਰਾਈ ਕਰਨਾ। ਇੱਕ ਵਾਰ ਇਹਨਾਂ ਨੂੰ ਮੈਂ ਮਿਕਸ ਦੇ ਦਿੰਦੀ ਹਾਂ। ਅੱਛੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਏਅਰ ਫਰਾਇਰ ਵਿੱਚ ਰੱਖ ਲੂੰਗੀ। ਏਅਰ ਫਰਾਇਰ ਮੈਂ ਕਰ ਲਿਆ ਸੀ ਔਨ, ਥੋੜ੍ਹਾ ਮੈਂ ਗਰਮ ਕਰ ਲਿਆ ਸੀ ਪਹਿਲਾਂ। ਤੇ ਏਅਰ ਫਰਾਇਰ ਦੀ ਬਾਸਕਟ ਵਿੱਚ ਅੱਛੀ ਤਰ੍ਹਾਂ ਇਹਨਾਂ ਨੂੰ ਫੈਲਾ ਦਾਂਗੇ, ਇੱਕ ਇੱਕ ਪੀਸ ਕਰਕੇ ਅੱਛੀ ਤਰ੍ਹਾਂ ਫੈਲਾ ਦਾਂਗੇ ਤੇ 8 ਤੋਂ 10 ਮਿੰਟ ਲਈ ਇਹਨਾਂ ਨੂੰ ਪਕਾਵਾਂਗੇ। 8-10 ਮਿੰਟ ਵਿੱਚ ਕੀ ਹੋਊਗਾ ਕਿ ਇਹ ਆਪਣੇ ਜਿਹੜੀ ਸ਼ੱਕਰਕੰਦੀਆਂ ਨੇ ਨਾ, ਇਹਨਾਂ ਦੇ ਉੱਪਰੋਂ ਜਿਹੜੀ ਲੇਅਰ ਆ, ਉੱਪਰਲੀ ਪਰਤ ਬਰਾਊਨ ਹੋ ਜਾਊਗੀ ਤੇ ਕ੍ਰਿਸਪ ਹੋ ਜਾਊਗੀ। ਅੰਦਰੋਂ ਇਹ ਸੌਫਟ ਹੋਣਗੇ, ਆਪਾਂ ਬੋਇਲ ਕਰੀਆਂ ਹੋਈਆਂ ਤੇ ਬਾਹਰੋਂ ਕ੍ਰਿਸਪ ਹੋ ਜਾਊਗੀ ਲੇਅਰ। ਕੁਰਕੁਰੀਆਂ ਜਿਹੀਆਂ ਇੰਨੀਆਂ ਸਵਾਦ ਲੱਗਦੀਆਂ, ਜਿਹੜੇ ਮਸਾਲੇ ਹੁੰਦੇ ਨੇ ਉਹ ਵੀ ਵਿੱਚ ਰਚ ਜਾਂਦੇ ਨੇ, ਬਹੁਤ ਟੇਸਟੀ ਲੱਗਦੇ ਨੇ, ਬਿਲਕੁਲ ਕ੍ਰਿਸਪ ਆ। ਦੇਖੋ ਕਿੰਨੀ ਵਧੀਆ ਕ੍ਰਿਸਪ ਆਵਾਜ਼ ਆ ਰਹੀ ਆ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰੋ ਇਸ ਤਰੀਕੇ ਨਾਲ ਸ਼ੱਕਰਕੰਦੀ। ਜਿਹੜਾ ਕੋਈ ਨਹੀਂ ਸ਼ੱਕਰਕੰਦੀ ਖਾਂਦਾ ਨਾ, ਉਹਨੂੰ ਵੀ ਟੇਸਟੀ ਲੱਗੂਗੀ। ਔਰ ਸੇਮ ਰੈਸਪੀ ਤੁਸੀਂ ਆਲੂਆਂ ਨਾਲ ਬਣਾ ਸਕਦੇ ਹੋ। ਜੇ ਸ਼ੱਕਰਕੰਦੀ ਨਹੀਂ ਕੋਈ ਖਾਂਦਾ, ਬੱਚਿਆਂ ਨੂੰ ਆਲੂ ਪਸੰਦ ਹੁੰਦੇ ਨੇ, ਆਲੂ ਬੋਇਲ ਕਰਕੇ ਆਲੂਆਂ ਨਾਲ ਵੀ ਸੇਮ ਰੈਸਪੀ ਬਣਾ ਸਕਦੇ ਹੋ।
ਕ੍ਰਿਸਪੀ ਆ। ਕਿਵੇਂ ਲੱਗਾ ਟੇਸਟ?
ਟੇਸਟ ਤਾਂ ਠੀਕ ਹੈ, ਜੇ ਕਿਤੇ ਨਿੰਬੂ ਹੁੰਦਾ, ਨਿੰਬੂ ਨਾਲ ਸਵਾਦ ਬਣ ਜੂ। ਲੈ।
ਨਿੰਬੂ ਹੈਗਾ, ਨਿੰਬੂ ਦਵਾਂ?
ਲੈ ਥੋੜਾ ਪਾ ਕੇ ਦੇਖਦੇ ਹਾਂ।
ਯਮੀ।
ਹੂੰ।